ਹਾਂਜੀ ਮੰਮੀ।
ਉਹ ਤਾਂ ਹੁਣ ਕੱਲ ਨੂੰ ਚਲੀ ਗਈ ਆ।
ਹਾਂਜੀ, ਹਾਂਜੀ।
ਕੱਲ। ਤੇ ਹੁਣ ਆਪਾਂ ਵੀ ਤਿਆਰੀ ਕਰਨੀ ਆ।
ਹਾਂਜੀ, ਤੁਸੀਂ ਠੀਕ ਵੀ ਨਹੀਂ ਨਾ ਹੈਗੇ।
ਠੀਕ ਤੇ ਮੈਂ ਹੈ ਨੀ ਗੀ। ਤੇ ਕੱਲ ਮੈਨੂੰ ਦਵਾਈ ਦਵੂਈ ਤੇ ਚਲੋ ਦਵਾਈ ਗਈ ਆ ਉਹ।
ਹਾਂਜੀ, ਹਾਂਜੀ।
ਤੇ ਆਪਾਂ ਜਾਣਾ ਤੇ ਗੱਡੀ 'ਚ ਹੀ ਆ।
ਹਾਂਜੀ, ਵੈਸੇ ਵੀ ਦਿਲ ਵੀ ਨਹੀਂ ਲੱਗਣ ਦਾ ਬੱਚਿਆਂ
ਜੇ ਆਪਾਂ ਵੇਖ ਨਾ ਗਏ, ਤਾਂ ਉਸ ਤਰ੍ਹਾਂ ਬੜੀ ਵੱਡੀ ਗੱਲ ਬਣ ਜਾਣੀ।
ਬੁਰੀ ਗੱਲ ਹੀ ਆ।
ਹੈ ਨਾ? ਤੇ ਆਪਾਂ ਜਾਣਾ ਤਾਂ ਗੱਡੀ 'ਚ ਆ, ਕੋਈ ਨਾ, ਚਲੇ ਜਾਵਾਂਗੇ। ਤੇ ਅੱਜ ਖਰੇ ਉਹਨਾਂ ਦੀ ਮਹਿੰਦੀ ਆ।
ਹਾਂਜੀ, ਅੱਜ ਮਹਿੰਦੀ ਆ, ਅੱਜ ਮਹਿੰਦੀ ਆ, ਲੇਡੀ ਸੰਗੀਤ ਆ ਨਾ ਅੱਜ।
ਅੱਛਾ।
ਹਾਂਜੀ, ਮੈਂ ਦੀਦੀ
ਚੱਲ ਕੋਈ ਨਾ, ਫਿਰ ਆਪਾਂ ਗੱਡੀ ਤੇ ਜਾਣਾ, ਜਿਹੜੇ ਵੇਲੇ ਮਰਜ਼ੀ ਤੁਰ ਪਵਾਂਗੇ, ਪਹੁੰਚ ਹੀ ਜਾਣਾ ਹੈ।
ਹਾਂਜੀ, ਆਪਾਂ ਜਿਸ ਵਕਤ ਤੇ ਤੁਰਾਂਗੇ ਨਾ, ਜਦ ਤੱਕ ਬਰਾਤ ਆਣੀ।
ਨਾਲੇ ਮੇਰੀ ਗੱਲ ਸੁਣ, ਕੁੜਮਾਂ ਜੰਮਾਂ ਦੇ ਜਿਹੜੇ ਵਿਆਹ ਹੁੰਦੇ ਨੇ ਨਾ, ਹਾਂਜੀ, ਇਹ ਦੂਰੋਂ ਦੂਰੋਂ ਸੋਹਣੇ ਲੱਗਦੇ ਨੇ, ਟਾਈਮ ਟੇਬਲ ਤੇ ਹੀ ਜਾਵਾਂਗੇ।
ਹਾਂਜੀ, ਆਪਾਂ ਟਾਈਮ ਟੇਬਲ ਤੇ ਹੀ ਜਾਵਾਂਗੇ।
ਕੁੜਮ ਜਾਮੀ ਹੋ ਗਏ। ਹਾਂਜੀ। ਉਧਰ ਦੇ ਉਹਦਾ ਪੇਕਾ ਨਾਕਾ ਹੋ ਗਿਆ ਤੇ ਕੁੜਮ ਜਾਮੀ ਹੋ ਗਏ।
ਕੁੜਮ ਹੀ ਹੋ ਗਏ। ਹਾਂਜੀ, ਚਲੋ ਕੋਈ ਨਾ ਮੰਮੀ।
ਤੇ ਉਧਰੋਂ ਮੈਨੂੰ ਫੋਨ ਵੀ ਆਇਆ ਹੋਇਆ ਆ।
ਕਿਹਦਾ?
ਉਧਰੋਂ ਕਿਸੇ ਦਾ ਨਬੇੜਾ ਵੀ ਕਰਨਾ ਆ, ਮੈਂ ਅੱਜ ਮੈਨੂੰ ਜਾਣਾ ਪੈਣਾ ਹੈ।
ਅੱਛਾ, ਅੱਛਾ।
ਤੇ ਹੋਰ ਜਾਣਾ ਹੀ ਪਊਗਾ।
ਚਲੋ ਕੋਈ ਨਾ।
ਉਧਰ ਕਿਸੇ ਦਾ ਫੈਸਲਾ ਆ, ਕਹਿੰਦੇ ਪ੍ਰਧਾਨ ਨੂੰ ਵੀ ਬੁਲਾਓ।
ਅੱਛਾ ਜੀ, ਪ੍ਰਧਾਨ ਨੂੰ। ਆਹੋ। ਚਲੋ ਫਿਰ ਚਲੇ ਜਾਓ ਤੁਸੀਂ, ਠੀਕ ਹੋ ਜਾਓ ਨਾ ਫਿਰ ਚਲੇ ਜਾਓ, ਕਹਿ ਦੇਣਾ ਸੀ ਸ਼ਾਮੀ ਜਾ ਜਾਂਗੇ।
ਚੱਲ ਕੋਈ ਨਹੀਂ, ਫਿਰ ਮੈਂ ਦਵਾਈ ਦਵਾਈ ਖਾਨੀ ਆ।
ਹਾਂਜੀ।
ਤੇ ਮੈਨੂੰ ਪਾਣੀ ਦੇ ਦੇ, ਮੈਂ ਦਵਾਈ ਖਾ ਕੇ ਜਰਾ ਕੁ ਲੰਮੇ ਪਵਾਂ ਤੇ ਫਿਰ ਵੇਖਨੇ ਆ।
ਅੱਛਾ, ਅੱਛਾ।
ਹਾਂ, ਪਾਣੀ ਲਿਆ, ਮੈਨੂੰ ਦਵਾਈ ਦੇ ਦੇ।
ਹਾਂਜੀ, ਕੋਈ ਨਹੀਂ, ਮੈਂ ਪਾਣੀ ਲੈ ਕੇ
ਹਾਂ। ਮੈਂ ਲੰਮੇ ਪੈਣੀ ਆ, ਹੈਂ।
ਹਾਂਜੀ ਮੰਮੀ।
ਚੱਲ ਦਵਾਈ ਦੇ, ਮੈਂ ਦਵਾਈ ਖਾ ਕੇ ਹੀ ਲੰਮੇ ਪੈਣੀ ਆ।
ਠੀਕ ਆ ਜੀ, ਪਾਣੀ ਦਵਾਂ ਮੰਮੀ ਨੂੰ।
ਰਿਸ਼ਤੇਦਾਰੀਆਂ ਵੀ ਆ।
ਹਾਂਜੀ ਮੰਮੀ।
ਜਾਣਾ ਤੇ ਪੈਂਦਾ ਹੀ ਆ ਨਾ, ਹੁਣ ਕੀ ਕਰਾਂ।
ਹਾਂਜੀ, ਜਾਣਾ ਤੇ ਹੈਗਾ ਹੀ ਜੀ।
ਕੋਈ ਨਾ।
ਐ ਲਓ ਆਪਣੀ ਦਵਾਈ।
ਲੈ, ਮੈਂ ਘੜੀ ਲੰਮੇ ਪਵਾਂ।
ਹਾਂਜੀ, ਪੈ ਜਾਓ।
ਆ ਜਾ ਤੂੰ ਓਨਾ ਚਿਰ ਵੇਖ ਕੇ ਆ ਵੀ ਕੀ ਧਰਿਆ ਈ ਕਿਤੇ ਹੋਰ, ਉਹਦੇ ਤੇ ਨਾ ਸੜ ਜਾਵੇ। ਦਿਲ ਵੀ ਨਹੀਂ ਕਰਨ ਡਿਆ ਜਾਣ ਨੂੰ, ਕੀ ਕਰਾਂ, ਜਾਣਾ ਵੀ ਪੈਣਾ ਆ। ਐਵੇਂ ਦਿਲ ਜੇ ਨੂੰ ਘਬਰਾਹਟ ਜੀ ਤੇ ਹੋਣ ਡਈ ਏ। ਉਹ ਮੇਰੇ ਘਰੇ ਛੱਤ ਛੁੱਤ ਤੇ ਕਿਤੇ ਕੱਪੜੇ ਲਾਹੁਣ ਚਲੀ ਗਈ ਏ। ਮਾਰਨੀ ਆਵਾਜ਼, ਮੇਰੇ ਤੇ ਦਿਲ ਨਹੀਂ ਕਰਦਾ, ਮੈਂ ਵਾਸ਼ਰੂਮ ਜਾਣਾ ਆ। ਚੱਲ ਕੋਈ ਨੀ, ਮੈਂ ਜਾ ਆਉਣੀ ਆ। ਐਨੀ ਕਿਹੜੀ ਵੱਡੀ ਗੱਲ ਏ, ਬੁਖਾਰ ਹੀ ਤੇ ਚੜ੍ਹਿਆ, ਚੱਲ ਕੋਈ ਨਾ, ਦਵਾਈ ਖਾਧੀ, ਦਿਲ ਜਿਹਾ ਕੁਝ ਹੋਣ ਡਿਆ, ਚੱਲ ਕੋਈ ਨਾ, ਮੈਂ ਜਰਾ ਕੁ ਬਾਥਰੂਮ ਜਾ ਆਵਾਂ। ਆਏ ਹਾਏ, ਜਰਾ ਕੁ ਵਾਸ਼ਰੂਮ ਜਾ ਹੀ ਆਵਾਂ ਮੈਂ।
ਹਾਏ ਨੀ ਸੰਦੀਪ, ਨੀ ਸੰਦੀਪ, ਸੰਦੀਪ। ਹਾਏ।
ਹਾਏ।
ਕਿੱਥੇ ਸੀ ਤੂੰ? ਤੂੰ ਕਿੱਥੇ ਸੀ?
ਮੈਂ ਤੇ ਕੱਪੜੇ ਸੁੱਕਣੇ ਪਾਉਂਦੀ।
ਹਾਏ ਹਾਏ, ਨੀ ਮੈਂ ਤੇ ਬਾਥਰੂਮ ਗਈ, ਮੈਂ ਤੇ ਵਾਸ਼ਰੂਮ ਗਈ ਤੇ ਮੈਂ ਤੇ ਡਿੱਗ ਪਈ। ਹਾਏ ਨੀ, ਮੇਰੇ ਤੋਂ ਨਹੀਂ ਉੱਠਿਆ ਜਾਂਦਾ।
ਖੜੇ ਹੋਵੋ ਨਾ, ਹਿੰਮਤ।
ਓਹੋ। ਹਾਏ, ਨਹੀਂ ਖੜੇ ਹੋ ਜਾਂਦਾ ਏ।
ਵੇਖੋ, ਓਏ। ਚਲੋ ਉਧਰ ਨੂੰ ਬੈੱਡ ਤੇ ਹੱਥ ਰੱਖੋ, ਬੈੱਡ ਤੇ ਹੱਥ ਰੱਖੋ।
ਓਏ ਨੀ। ਹਾਏ, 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 ਹਾਏ। ਓਏ।
ਚੱਲ ਪੈ ਜਾ, ਪੈ ਜਾ। ਹਾਏ। ਮੈਂ ਪਾਣੀ ਲੈ ਕੇ ਦਾਂ, ਪਾਣੀ ਲੈ ਕੇ ਦਾਂ?
ਹਾਏ, ਹਾਏ, ਲੱਤ ਤੇ ਸੱਟ ਲੱਗ ਗਈ, ਲੱਤ ਤੇ।
ਪਾਣੀ ਲੈ ਕੇ। ਹਾਏ।
ਹਾਏ, ਇਹਦੇ ਤੇ ਲੱਗੀ ਸੱਟ।
ਕਿੱਥੇ ਲੱਗੀ?
ਆ ਲੱਤ ਤੇ ਲੱਗ ਗਈ।
ਹਾਂ, ਹਾਏ।
ਓਹੋ।
ਮੰਮੀ, ਤੁਸੀਂ ਕੀ ਉਹ ਉੱਠੇ ਸੀਗੇ?
ਹਾਏ, ਮੈਂ ਤੇ ਤੈਨੂੰ ਆਵਾਜ਼ਾਂ ਮਾਰਦੀ ਰਹੀ, ਤੂੰ ਖਰੇ ਕਿੱਥੇ ਸੀ, ਆਵਾਜ਼ ਨਹੀਂ ਦਿੱਤੀ।
ਮੈਂ ਆਵਾਜ਼ ਕੀ ਦੇਣੀ ਸੀ, ਮੈਂ ਉੱਤੇ ਕੱਪੜੇ ਸੁੱਕਣੇ ਪਾਣ ਗਈ ਸੀ, ਮੈਨੂੰ ਤੁਹਾਡੀ ਆਵਾਜ਼ ਆਈ ਨਹੀਂ। ਹਾਏ। ਉਹ ਤੇ ਦਰਵਾਜ਼ਾ ਠਾਹ ਕਰਕੇ ਵੱਜਿਆ ਤੇ ਮੈਨੂੰ ਦਰਵਾਜ਼ੇ ਦੀ ਆਵਾਜ਼ ਆਈ, ਮੈਂ ਕਿਹਾ ਖਰੇ ਥੱਲੇ।
ਹਾਏ ਨੀ, ਕੋਈ ਪਾਣੀ ਧਾਣੀ ਦੇ ਦੇ, ਕੀ ਕਰੀ ਜਾਨੀ ਏ?
ਲੈ ਕੇ ਆਈ ਪਾਣੀ।
ਪਾਣੀ ਦੇ ਦੇ, ਕੀ ਕਰੀ ਜਾਨੀ ਏ?
ਪਾਣੀ ਲੈ ਕੇ ਆਈ। ਹਾਏ। ਹਾਏ ਦੀਦੀ।
ਹਾਏ ਨੀ, ਕੁਚੱਜੀ ਤੇ ਹੈਗੀ ਏ।
ਤੇ ਸੱਟ ਲੱਗ
ਉਹ ਵੱਡੀ ਚਲੀ ਗਈ ਆ ਵਿਆਹ, ਉਹਦੇ ਤੋਂ ਕੰਮ ਦਾ ਹੋਇਆ ਆ।
ਐ ਲਓ ਮੰਮੀ, ਪਾਣੀ ਫੜੋ। ਹਾਏ। ਐ ਲਓ ਪਾਣੀ ਫੜੋ।
ਨਹੀਂ, ਨਹੀਂ ਉੱਠਿਆ ਜਾਂਦਾ।
ਥੋੜਾ ਜਿਹਾ ਮੰਮੀ ਸਰ ਜਾ।
ਨਹੀਂ, ਨਹੀਂ, ਕੁਚੱਜੀਏ, ਨਹੀਂ ਉੱਠਿਆ ਜਾਂਦਾ।
ਹਾਏ ਹੁਣ। ਐ ਲਓ, ਮੈਂ ਇੱਧਰ ਹੋ ਕੇ ਵੇਖਦੀ ਆਂ। ਆ ਗਈ ਮੈਂ। ਹਾਏ। ਲਓ ਤੁਸੀਂ ਉੱਤੇ ਬਹਵੋ, ਇੱਥੇ ਬੈੱਡ ਤੇ ਬਹਵੋ।
ਹਾਏ।
ਖੜੇ ਹੋਵੋ, ਖੜੇ ਹੋਵੋ।
ਓ, ਹਾਏ।
ਖੜੇ ਹੋਵੋ।
ਨੀ। ਓ।
ਬਹਵੋ। ਐ ਲਓ ਪਾਣੀ ਪੀਵੋ, ਪਾਣੀ ਪੀਵੋ।
ਹਾਏ।
ਪਾਣੀ ਪੀਵੋ ਮੰਮੀ।
ਹਾਏ ਲੱਤ। ਹਾਏ ਲੱਤ। ਹਾਏ ਨੀ।
ਮਾਸ ਫਟ ਗਿਆ ਆ।
ਹਾਏ ਨੀ। ਤੂੰ ਡਾਕਟਰ ਏਂ, ਤੈਨੂੰ ਪਤਾ ਲੱਗ ਗਿਆ ਮਾਸ ਫਟ ਗਿਆ?
ਮੰਮੀ, ਸਾਡੀ ਤਾਂਹ ਨੂੰ ਕਰੋ ਨਾ ਲੱਤ ਫੇਰ, ਤਾਂਹ ਨੂੰ ਕਰਕੇ ਵੇਖੋ ਲੱਤ। ਹੁੰਦੀ ਏ ਤਾਂਹ ਨੂੰ?
ਉਹ ਸਾਰਾ ਕੁਝ ਕਰ ਲੈਂਦੀ ਆ। ਉਹ ਪੇਕੇ ਚਲੀ ਗਈ, ਸਾਡਾ ਤੇ ਘਰ ਅੱਧਾ ਹੋ ਗਿਆ। ਹਾਏ। ਹਾਂ।
ਆ ਇੱਥੋਂ ਮੰਮੀ, ਇੱਥੋਂ ਪੀੜ ਹੁੰਦੀ ਏ ਨਾ, ਇੱਥੋਂ।
ਹਾਏ ਨੀ।
ਹਾਂ, ਹਾਏ। ਹਾਏ। ਐ ਲਓ ਮੰਮੀ, ਲੈ ਪੱਟੀ ਕਰਾਂ।
ਪੱਟੀ ਕਰ ਦੇ, ਤੇ ਤੇਲ ਦੀ ਮਾਲਿਸ਼ ਕਰਕੇ ਪੱਟੀ ਕਰ ਦੇ।
ਤੇਲ ਦੀ ਕਰਦਾਂ?
ਕਰ ਦੇ ਤੇ ਮਾਲਿਸ਼ ਕਰਕੇ ਪੱਟੀ ਕਰ ਦੇ। ਹਾਏ ਨੀ, ਤੇ ਮੈਨੂੰ ਹਲਦੀ ਪਾ ਕੇ ਦੁੱਧ ਲਿਆ ਦੇ।
ਮੰਮੀ, ਪਹਿਲਾਂ ਪੱਟੀ ਕਰਦਾਂ ਨਾ।
ਹਾਏ ਨੀ। ਓ ਹੋ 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 ਹੋ। ਹਾਏ। ਹਾਏ। ਆ ਕਰਕੇ ਤੇ ਉਹਨੂੰ ਫੋਨ ਕਰ ਦੇ।
ਮੰਮੀ, ਕਰਦੀ ਆਂ।
ਓਏ ਆ ਜਾਵੇ।
ਪੱਟੀ ਕਰਦਾਂ।
ਏ ਆ ਤੇ ਉਹਨੇ ਕੀ ਜਾਣਾ ਆ, ਉਹਦੇ ਅਗਲੀ ਵਿਆਹ ਸ਼ਾਦੀ ਗਈ ਆ, ਕਾਹਨੂੰ ਅਗਲੀ ਨੂੰ ਤੰਗ ਕਰਨਾ ਆ।
ਮੰਮੀ, ਕੋਈ ਨਾ, ਮੈਂ ਕਰਦੀ ਆਂ ਫੋਨ ਦੀਦੀ ਨੂੰ।
ਹਾਏ, ਹਾਏ ਨੀ।
ਹਾਏ ਮੰਮੀ, ਖੜ ਜਾਓ, ਖੜ ਜਾਓ, ਖੜ ਜਾਓ।
ਨੀ ਹੌਲੀ ਤਰ੍ਹਾਂ ਕਰ ਦੇ। ਓਹੋ।
ਹਾਏ।
ਮੰਮੀ, ਤਾਂਹ ਕਰੋ, ਤਾਂਹ ਕਰੋ।
ਵੇ, ਉਹ ਗੋਲੀ ਐ ਨਾ جیہڑی ਦਰਦ ਵਾਲੀ، ਉਹ ਲਿਆ ਦੇ ਮੈਨੂੰ।
ਦਰਦ ਵਾਲੀ ਗੋਲੀ।
ਬਾਅਦ ਚ ਵੇਖਾਂਗੇ। ਹਾਏ।
ਪਹਿਲਾਂ ਪੱਟੀ ਤੇ ਕਰ ਲਓ।
ਹਾਏ, ਹਾਏ, ਹਾਏ। ਓਏ, ਹਾਏ, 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 ਹਾਏ।
ਹਾਏ ਮੰਮੀ, ਆਹ ਰੱਖੋ ਥੱਲੇ, ਸਿਰਹਾਣਾ ਰੱਖੋ, ਸਿਰਹਾਣਾ। ਇੱਧਰ ਕਰੋ, ਆਹ ਥੱਲੇ ਨਾ ਸਿਰਹਾਣਾ ਰੱਖੋ ਥੋੜ੍ਹਾ ਜਿਹਾ।
ਹਾਏ ਨੀ।
ਐ ਲਓ, ਮੈਂ ਗਰਮ ਦੁੱਧ ਕਰਕੇ
ਜੇ ਮੇਰੀ ਵੱਡੀ ਹੁੰਦੀ ਇੱਥੇ ਤੇ ਉਹਨੇ ਮੈਨੂੰ ਸੰਭਾਲ ਲੈਣਾ ਸੀ, ਉਹਨੇ ਮੇਰੀ ਆਵਾਜ਼ ਸੁਣ ਲੈਣੀ ਸੀ। ਤੂੰ ਮੇਰੀ ਆਵਾਜ਼ ਨਹੀਂ ਸੁਣੀ। ਹਾਏ।
ਮੰਮੀ, ਮੈਨੂੰ ਪਤਾ ਨਹੀਂ ਸੀ ਗੱਲ, ਮੈਂ ਤੁਹਾਨੂੰ ਹਲਦੀ ਵਾਲਾ ਦੁੱਧ
ਮੈਂ ਕਹਿੰਦੀ ਰਹੀ ਆਂ, ਮੈਂ ਬਾਥਰੂਮ ਜਾਣਾ, ਫਿਰ ਮੈਂ ਆਪੇ ਹਰ ਗਈ। ਮੈਂ ਦਵਾਈ ਮੈਂ ਖਾਧੀ ਆ, ਦਵਾਈ ਤੇ ਮੈਂ ਹੁਣ ਖਾਧੀ, ਦਵਾਈ ਨਾ ਮੈਨੂੰ ਦਈਂ, ਮੈਨੂੰ ਹਲਦੀ ਵਾਲਾ ਦੁੱਧ ਦੇ ਦੇ।
ਹਾਂਜੀ, ਹਾਂਜੀ ਮੰਮੀ, ਦਵਾਈ ਤਾਂ ਹੁਣੀ ਖਾਧੀ ਹੈ ਨਾ ਤੁਸੀਂ।
ਹਾਏ।
ਤੁਸੀਂ ਖਾ ਹੀ ਲਈ ਸੀ ਬੁਖਾਰ ਦੀ।
ਹਾਏ ਨੀ, ਚੀਸ ਪੈ ਗਈ।
ਮੰਮੀ, ਇਹ ਲਓ, ਹਲਦੀ ਵਾਲਾ ਦੁੱਧ ਲੈ ਲਓ ਪਹਿਲਾਂ।
ਹਾਏ, ਹਾਏ, ਹਾਏ।
ਹਲਦੀ ਵਾਲਾ ਦੁੱਧ ਲੈ ਲਓ।
ਹਾਏ ਨੀ ਕੁੜੀਏ।
ਹਾਂ ਮੰਮੀ, ਆਹ ਹਲਦੀ ਵਾਲਾ ਦੁੱਧ ਲੈ ਲਓ। ਆਹ ਲਓ ਫੜੋ, ਮੈਂ ਲੈ ਕੇ ਆਈ ਸੀ ਤੁਹਾਡੇ ਜੋਗਾ। ਮੰਮੀ, ਹਾਏ। ਖੜੇ ਹੋਵੋ, ਖੜੇ ਹੋਵੋ।
ਨਹੀਂ, ਖੜੇ ਨਹੀਂ ਹੋਇਆ ਜਾਂਦਾ।
ਥੋੜ੍ਹਾ ਜਿਹਾ ਤੇ ਖੜੇ ਹੋਵੋ ਹੁਣ।
ਹਾਏ।
ਚਲੋ, ਖੜੇ ਹੋਵੋ। ਫਿਰ ਮੈਂ ਦੀਦੀ ਨੂੰ ਫੋਨ ਕਰਦੀ ਆਂ ਕਿ ਦੀਦੀ ਛੇਤੀ ਆ ਜਾਇਓ ਕੱਲ ਨੂੰ।
ਉਹ ਵੀ ਮੈਨੂੰ ਫੋਨ ਕਰਦੇ ਹੋਣਗੇ। ਇਹ ਉਧਰ ਕਿਸੇ ਦਾ ਫੈਸਲਾ ਸੀ, ਜਾਣਾ ਸੀ ਮੈਂ ਅੱਜ।
ਮੰਮੀ, ਹੁਣ ਕੋਈ ਨਾ, ਮੈਂ ਤੇ ਕਹਾਂ ਸੀ ਚਲੋ ਸ਼ਾਮੀਂ ਚਲੇ ਜਾਓ।
ਨਹੀਂ, ਹਿਲਾ ਦੇ, ਵਿੱਚ ਤੇ ਹਲਦੀ ਜੰਮੀ ਪਈ ਆ। ਹਿਲਾ ਦੇ।
ਇਹ ਲਓ, ਪੀ ਲਓ।
ਆ ਲੈ।
ਮੰਮੀ, ਤੁਹਾਡਾ ਫੋਨ ਕਿੱਥੇ ਆ? ਮੈਂ ਦੀਦੀ ਨੂੰ ਕਰਾਂ।
ਫੋਨ ਕਰ ਦੇ ਉਹਨੂੰ। ਆ ਮੈਨੂੰ ਲੰਮੇ ਤੇ ਪਾ ਦੇ।
ਹਾਂਜੀ ਮੰਮੀ, ਆਹੀ ਗਲਾਸ ਰੱਖ ਆਵਾਂ।
ਨੀ ਓਏ ਰੱਬਾ।
ਚਲੋ ਪੈ ਜਾਓ, ਪੈ ਜਾਓ। ਥੱਲੇ ਨੂੰ ਹੋ ਕੇ, ਥੱਲੇ ਨੂੰ ਹੋ ਕੇ ਪਵੋ, ਬੈੱਡ ਨਾ ਵੱਜੇ, ਬੈੱਡ ਨਾ ਵੱਜੇ।
ਹਾਏ ਨਹੀਂ, ਓ ਮੇਰੇ ਮਾਲਕਾ।
ਉਹ ਕਿੱਥੇ ਆ ਮੰਮੀ, ਤੁਹਾਡਾ ਫੋਨ ਕਿੱਥੇ ਆ?
ਪਤਾ ਨਹੀਂ, ਨੀ ਅੰਦਰ ਕਿਤੇ ਹੋਣਾ ਆ ਮੇਰੇ ਤੇ।
ਪਰਲੇ ਅੰਦਰ।
ਮੇਰੇ ਹੱਥ ਵਿੱਚ ਸੀ ਫੋਨ, ਉਹ ਮੇਰੇ ਹੱਥੋਂ ਫੋਨ ਛੁੱਟ ਗਿਆ। ਹਾਏ, ਹਾਏ, ਉਹ ਵੱਡੀ ਚਲੀ ਗਈ
ਪਰਲੇ ਅੰਦਰ ਰੱਖ ਆਏ ਸੀ ਨਾ ਫੋਨ ਹਾਏ, ਖੜ ਜਾ ਮੰਮੀ, ਲੱਤ ਨਾ ਚੁੱਕੋ, ਨਾ ਚੁੱਕੋ ਲੱਤ ਨੂੰ, ਥੱਲੇ ਹੀ ਰੱਖੋ।
ਹਾਏ, ਹਾਏ।
ਹਾਏ। ਇੱਥੇ ਬਹਿਨੀ ਆਂ ਮੈਂ, ਦੀਦੀ ਨੂੰ ਫੋਨ ਕਰਦੀ ਆਂ।
ਹਾਏ, ਮੇਰੀ ਗੱਲ ਕਰਾ ਦੀਂ।
ਹਾਂਜੀ, ਹਾਂਜੀ, ਹਾਂਜੀ। ਹੋਏ ਮੰਮੀ, ਉਹਨਾਂ ਦਾ ਤਾਂ ਰੌਲਾ ਰੱਪਾ ਪਿਆ ਹੋਣਾ, ਕਿੱਥੇ ਉਹਨਾਂ ਨੂੰ ਆਵਾਜ਼ ਸੁਣਨੀ ਚੋ।
ਨਹੀਂ, ਸੁਣ ਜੇਗੀ ਕੋਈ ਨਾ, ਇੰਨੀ ਨਿਗਹਿਲੀ ਕਰਨ ਵਾਲੀ ਉਹ ਕੋਈ ਨਹੀਂ ਗੀ।
ਹੈਲੋ। ਹਾਂਜੀ ਜੀ। ਹਾਂਜੀ ਦੀਦੀ, ਮੈਂ ਫੋਨ ਕੀਤਾ ਸੀ, ਉਹ ਮੰਮੀ ਨਾ, ਕੱਲ ਤੇ ਤੁਸੀਂ ਦਵਾਈ ਦਵੂਈ ਦਵਾ ਗਏ ਸੀਗੇ ਤੇ ਕਿਤੇ ਦਵਾਈ ਖਾਧੀ ਆ ਤੇ ਚੱਕਰ ਜਿਹੇ ਆਉਂਦੇ ਸੀਗੇ ਤੇ ਮੈਂ ਉੱਤੇ ਛੱਤ ਤੇ ਚਲੀ ਗਈ ਆਂ। ਤੇ ਮੰਮੀ ਆ ਕੇ ਦੇਖਿਆ ਤੇ ਮੈਂ ਤੇ ਦਰਵਾਜ਼ੇ ਦਾ ਖੜਾਕਾ ਸੁਣਿਆ ਛੱਤ ਤੋਂ, ਕਿਤੇ ਮੰਮੀ ਮੈਨੂੰ ਆਵਾਜ਼ਾਂ ਮਾਰਦੇ ਹੋਣੇ, ਮੈਨੂੰ ਨਹੀਂ ਸੁਣੀ। ਤੇ ਮੈਂ ਛੱਤ ਤੇ ਸੀ ਕੱਪੜੇ ਸੁੱਕਣੇ ਪਾਉਣ ਦੀ, ਤੇ ਮੈਂ ਦਰਵਾਜ਼ੇ ਦਾ ਖੜਾਕਾ ਸੁਣ ਕੇ ਥੱਲੇ ਭੱਜੀ ਤੇ ਮੰਮੀ ਦੇ ਸੱਟ ਲੱਗ ਗਈ ਜੋ। ਹਾਂਜੀ, ਲੱਤ ਤੇ ਲੱਗੀ ਦੀਦੀ, ਲੱਤ ਤੇ। ਹਾਂਜੀ, ਮੈਨੂੰ ਲੱਗਦਾ ਮਾਸ ਫਟ ਗਿਆ ਲੱਤ ਦਾ। ਹਾਂਜੀ ਦੀਦੀ, ਫਿਰ ਤੁਸੀਂ, ਆਪਾਂ ਤੇ ਅੱਜ ਆਣਾ ਸੀਗਾ, ਅਸੀਂ ਗੱਲਾਂ ਹੀ ਹਜੇ ਕਰਨ ਦੇ ਸੀ ਵੀ ਆਪਾਂ ਨਾ ਗੱਡੀ ਕਰਾ ਕੇ ਚਲੇ ਜਾਵਾਂਗੇ, ਵੀ ਮੰਮੀ ਠੀਕ ਨਹੀਂ ਤੇ ਆਪਾਂ ਗੱਡੀ ਕਰਾ ਕੇ, ਮੰਮੀ ਕਹਿੰਦੇ ਸੰਦੀਪ ਚਲੇ ਜਾਵਾਂਗੇ, ਹੈਂ, ਤੇ ਚੱਲ ਸਵੇਰੇ ਸਵੇਰੇ ਜਾਵਾਂਗੇ ਤੇ ਆਪਾਂ ਸ਼ਾਮ ਤੱਕ ਆਪਣੇ ਘਰੇ ਵਾਪਸ ਆ ਜਾਵਾਂਗੇ, ਹੈਨਾ। ਤੇ ਉਹ ਫਿਰ ਕਿੱਥੇ ਆਇਆ ਜਾਣਾ ਨਾਲੇ। ਆਹ ਲੋ ਕਰ ਲੋ ਮੰਮੀ ਨਾਲ, ਨਹੀਂ ਤੇ ਫਿਰ ਗੱਲ। ਆਹ ਲੋ ਮੰਮੀ, ਦੀਦੀ ਕਹਿੰਦੇ ਗੱਲ ਕਰ ਲੋ ਮੇਰੇ ਨਾਲ।
ਹੈਲੋ, ਹੈਲੋ, ਨੀ ਵੱਡੀਏ। ਅੱਛਾ, ਮੈਂ ਨਹੀਂ ਸੀ ਤੈਨੂੰ ਫੋਨ ਕਰਨਾ। ਚੱਲ ਕੋਈ ਨਾ, ਵਿਆਹ ਸ਼ਾਦੀ ਵੇਖਣ ਗਈ ਐ, ਬੜੇ ਸੋਹਣੇ ਢੰਗ ਨਾਲ ਵੇਖ, ਅਸੀਂ ਤੇ ਆਉਣਾ ਸੀਗਾ, ਅਸੀਂ ਤੇ ਗੱਲਾਂ ਕਰਨੀਆਂ, ਤਿਆਰ ਹੀ ਸੀ ਆਉਣੀਆਂ। ਇਹ ਕਿਤੇ ਛੱਤ ਤੇ ਚਲੀ ਗਈ, ਮੈਂ ਆਵਾਜ਼ਾਂ ਮਾਰਦੀ ਰਹੀ, ਇਹਨੇ ਸੁਣੀ ਨਹੀਂ ਮੇਰੀ ਆਵਾਜ਼। ਤੇਰੇ ਬਿਨਾਂ ਤੇ ਅਸੀਂ ਅੱਧੇ ਹੋਏ ਆਂ। ਘਰ ਹੁੰਦੀ ਤੇ ਮੇਰੀ ਤੂੰ ਆਵਾਜ਼ ਸੁਣ ਲੈਂਦੀ, ਮੈਨੂੰ ਸੰਭਾਲ ਲੈਂਦੀ। ਨਹੀਂ, ਨਹੀਂ, ਨਾ, ਨਾ, ਵਿਆਹ ਨਹੀਂ ਵਿੱਚ ਛੱਡ ਕੇ ਆਉਣਾ, ਕੋਈ ਨਾ, ਕੱਲ ਨੂੰ ਆ ਜੀਂ ਤੂੰ। ਕਾਹਨੂੰ ਵਿਆਹ ਛੱਡਣਾ ਆ? ਕੋਈ ਨਹੀਂ, ਮੈਨੂੰ ਆਰਾਮ ਆ ਜਾਏਗਾ, ਦਵਾਈ ਦਵੂਈ ਲਵਾਂਗੀ, ਮੈਨੂੰ ਆਰਾਮ ਆ ਜਾਏਗਾ। ਵਿਆਹ ਵੇਖ ਲੈ ਤੂੰ ਤੇ ਕੱਲ ਨੂੰ ਜ਼ਰੂਰ ਆ ਜਾਈਂ। ਨਹੀਂ, ਤੂੰ ਪਰਾਂ ਕਰ, ਅਸੀਂ ਨਾ ਇਹੋ ਜਿਹਾ ਦੇਣ ਲੈਣ ਨੂੰ ਕੁਝ ਨਹੀਂ ਚਾਹੁੰਦੇ ਹੈਗੇ। ਹਾਂ, ਤੂੰ ਆ ਜੀਂ ਕੱਲ ਨੂੰ। ਚੱਲ ਠੀਕ ਆ, ਆ ਜਾਵੀਂ। ਅੱਛਾ, ਹਾਂ, ਲੱਗ ਗਈ ਹੈ ਹੁਣ ਜਿਹੜੀ ਲੱਗ ਗਈ ਹੈ, ਕੱਲ ਨੂੰ ਆ ਜੀਂ। ਠੀਕ। ਮੁੰਡਿਆਂ ਨੂੰ ਫੋਨ ਕੀਤਾ, ਕੰਮਾਂ ਕਾਰਾਂ ਵਾਲੇ ਨੇ, ਉਹ ਕਿੱਥੇ ਭੱਜੇ ਹੋਣਗੇ। ਆ ਜੀਂ ਕੱਲ, ਟੈਕਸੀ ਕਰਵਾ ਲਈਂ ਉੱਥੋਂ। ਠੀਕ ਹੈ। ਆ ਲੈ ਫੜ, ਕਹਿੰਦੀ ਕੱਲ ਨੂੰ ਆ ਜਾਊ।
ਹਾਂਜੀ ਮੰਮੀ, ਦੀਦੀ ਤੇ ਕਹਿੰਦੇ ਸੀ ਮੈਂ ਕੱਲ ਆ ਜਾਊਂਗੀ। ਹਾਂਜੀ ਠੀਕ ਹੈ ਦੀਦੀ, ਚੰਗਾ। ਹਾਂਜੀ ਠੀਕ ਹੈ। ਮੰਮੀ, ਹੁਣ ਫਿਰ ਉਹ ਦਵਾਈ ਤੇ ਤੁਸੀਂ ਹੁਣ ਖਾਧੀ ਹੈ ਫਿਰ?
ਨਹੀਂ, ਦਵਾਈ ਨਹੀਂ ਖਾਣੀ ਮੈਂ।
ਹਾਂਜੀ, ਤੇ ਫਿਰ ਉਹ ਕੁਛ ਦਵਾਂ ਖਾਣ ਪੀਣ ਨੂੰ?
ਅਜੇ ਤੇ ਮੈਂ ਕੁਛ ਨਹੀਂ ਖਾਣਾ ਹੈਗਾ। ਤੂੰ ਬੱਚਿਆਂ ਬੁੱਚਿਆਂ ਦੀ ਰੋਟੀ ਪਾਣੀ ਤਿਆਰ ਕੀਤਾ, ਕੀ ਤੇ ਬਣਾਇਆ?
ਹਾਂਜੀ, ਮੈਂ ਤੇ ਮੰਮੀ ਜੀ ਅਜੇ ਕੁਛ ਵੀ ਨਹੀਂ ਸੀ ਬਣਾਇਆ। ਮੈਂ ਕਿਹਾ ਚਲੋ ਦਾਲ ਬਣਾ ਦੇਣੀ ਮੂੰਗੀ ਮਸਰਾਂ ਦੀ, ਬੱਚੇ ਤੇ ਘਰੇ ਰੋਟੀ ਆਣ ਵਾਲੇ ਨੇ ਸਕੂਲੋਂ।
ਚੱਲ ਕੋਈ ਨਾ, ਦਾਲ ਬਣਾ ਲਾ ਦਾਲ, ਤੇ ਮੈਂ ਘੜੀ ਆਰਾਮ ਕਰ ਲੈਣੀ ਆ।
ਹਾਂਜੀ, ਚਲੋ ਠੀਕ ਹੈ।
ਬਣਾ ਲਾ ਤੂੰ ਦਾਲ।
ਠੀਕ ਹੈ, ਠੀਕ ਹੈ।
ਹਾਂ, ਮੈਂ ਘੜੀ ਆਰਾਮ ਕਰ ਲੈਣੀ ਆ, ਦਵਾਈ ਖਾਧੀ ਹੈ ਨਾ। ਹਾਏ ਓਏ। ਹਾਂ।
ਹਾਂਜੀ ਮੰਮੀ, ਮੈਂ ਦਾਲ ਬਣਾ ਕੇ ਰੱਖ ਆਈ ਆ।
ਵਹੁਟੀਏ, ਸੌਦਾ ਪੱਤਾ ਹੈਗਾ ਆ?
ਮੰਮੀ, ਸੌਦਾ ਪੱਤਾ ਤਾਂ ਅਜੇ ਤੁਸੀਂ ਲੈਣਾ ਹੀ ਸੀਗਾ, ਤੇ ਹੁਣ ਫਿਰ ਕੋਈ ਗੱਲ ਨਹੀਂ, ਦੀਦੀ ਆ ਜਾਣਗੇ ਤੇ ਫਿਰ ਵੇਖੀ ਜਾਏਗੀ।
ਚੱਲ ਕੋਈ ਨਾ, ਅੱਜ ਦਾ ਸਾਰ ਲਾ।
ਹਾਂਜੀ।
ਤੇ ਕੱਲ ਨੂੰ ਫਿਰ ਸੌਦਾ ਪੱਤਾ ਆਪੇ ਹੀ ਉਹ ਲੈ ਆਵੇਗੀ। ਗਈ ਤੇ ਉਹ ਵੀ ਕੋਈ ਨਹੀਂ ਕਦੀ, ਪਰ ਕੋਈ ਨਾ ਥੋੜਾ ਬਹੁਤਾ ਲੈ ਆਵੇਗੀ। ਤੇ ਅੱਜ ਦਾ ਤੂੰ ਸਾਰ ਲਾ। ਹੁਣ ਵਿਆਹ ਨਾ ਤੇ ਤੂੰ ਜਾ ਸਕਨੀ ਐ, ਨਾ ਮੈਂ ਜਾ ਸਕਨੀ ਆ।
ਹਾਂਜੀ।
ਉਹ ਕਹਿੰਦੀ ਐ, ਮੈਂ ਅੱਜ ਹੀ ਆ ਜਾਨੀ ਆ। ਮੈਂ ਕਿਹਾ, ਨਹੀਂ ਨਹੀਂ, ਤੂੰ ਰਹਿਣ ਦੇ।
ਚਲੋ ਤੁਸੀਂ ਅੱਜ ਦਾ ਦਿਨ, ਮੈਂ ਹੈ ਹੀ ਆ ਨਾ ਘਰੇ ਵੀ, ਚਲੋ ਕਹਿਣਾ ਸੀ, ਚਲੋ।
ਹਾਂ, ਮੈਂ ਕਿਹਾ ਹੈ, ਕਹਿੰਦੀ ਨਹੀਂ, ਉਹਨੂੰ ਮੰਮੀ ਨਹੀਂ ਕਵਰ ਕੰਮ ਕਰਨਾ ਆਉਣਾ, ਮੈਂ ਆ ਜਾਨੀ ਆਂ ਅੱਜ ਹੀ ਸ਼ਾਮਾਂ ਨੂੰ। ਮੈਂ ਕਿਹਾ ਨਾ ਨਾ।
ਨਹੀਂ, ਕੱਲ ਨੂੰ ਆ ਜਿਓ ਨਾ, ਕੱਲ ਵੇਖ ਕੇ ਨਾ ਵਿਆਹ ਤੇ ਕਹਿ ਦੋ ਕੱਲ ਸ਼ਾਮ ਨੂੰ ਤੁਰ ਪਿਓ।
ਕੋਈ ਨਹੀਂ, ਜਿਹੜਾ ਹੋਣਾ ਸੀ ਕੋਈ ਨਾ, ਰੱਬ ਬਚਾਉਣ ਵਾਲਾ, ਕੋਈ ਨਾ।
ਹਾਂਜੀ, ਹਾਂਜੀ।
ਚੰਗੀ ਵੀ ਕਰੇਗਾ। ਕੋਈ ਨਾ, ਤੂੰ ਕਰ ਲੈ ਕੰਮ ਕਾਰ, ਤੇ ਦਵਾਈ ਦਵੂਈ ਤੇ ਮੈਂ ਖਾਣੀ ਕੋਈ ਨਹੀਂ, ਠੀਕ ਹੈ? ਮਾਸ ਹੀ ਪਾਟਾ ਹੈ ਨਾ?
ਹਾਂਜੀ, ਦਵਾਈ ਤੇ ਵੈਸੇ ਤੁਸੀਂ ਹੁਣ ਖਾਧੀ ਹੈ ਨਾ, ਅਜੇ ਖਾਣੀ ਵੀ
ਮਾਸ ਪਾਟਾ ਹੈ, ਤੇ ਮੈਨੂੰ ਤੂੰ ਟਕੋਰ ਕਰੀ ਆਵੀਂ ਤੇ
ਮੈਂ ਤੁਹਾਨੂੰ ਫਟਕੜੀ ਦੀ ਟਕੋਰ ਟਕੂਰ
ਕਿਸੇ ਤੋਂ ਹੋਰ ਪੁੱਛ ਲਵਾਂਗੇ ਨਾ ਕਿ ਬਈ ਕਿਸ ਤਰ੍ਹਾਂ ਹੁੰਦਾ ਆ।
ਹਾਂਜੀ।
ਤੇ ਚਾਚੀ ਨੂੰ ਫੋਨ ਕਰ ਲਾ ਜੇ ਆ ਗਈ ਤੇ।
ਚਾਚੀ ਨੇ ਕਿੱਥੇ ਆਣਾ ਜੋ, ਚਾਚੀ ਦਾ ਤੁਹਾਨੂੰ ਪਤਾ ਹੀ ਆ। ਕਰ ਦੇਨੀ ਆ ਫੋਨ, ਵੀ ਕੱਲ ਨੂੰ ਕਿਤੇ ਇਹ ਨਾ ਕਹਿਣ ਕਿ ਤੁਸੀਂ ਕਿਹੜਾ ਮੈਨੂੰ ਦੱਸਿਆ ਸੀਗਾ।
ਵੀ ਸੱਟ ਲੱਗ ਗਈ ਤੇ ਮੈਨੂੰ ਕਿਉਂ ਨਹੀਂ ਦੱਸਿਆ।
ਹਾਂ। ਫਿਰ ਚਾਚੀ ਨੇ ਮੈਨੂੰ ਪਤਾ ਨਾ ਕਹਿ ਦੇਣਾ ਕਿ ਵਹੁਟੀਏ ਤੁਸੀਂ ਕਿਹੜਾ ਸਾਨੂੰ ਦੱਸਿਆ।
ਜੀ ਕਰੇ ਤੇ ਕੋਰਾ ਜਵਾਬ ਦੇ ਦੇ, ਮੈਂ ਨਹੀਂ ਆ ਸਕਦੀ।
ਹਾਂਜੀ ਚਾਚੀ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਮੈਂ ਫੋਨ ਚਾਚੀ ਜੀ ਤਾਂ ਕੀਤਾ ਸੀ ਨਾ, ਮੰਮੀ ਦੇ ਨਾ ਸੱਟ ਲੱਗ ਗਈ ਆ। ਹਾਂਜੀ, ਮੈਂ ਕਿਤੇ ਛੱਤ ਤੇ ਗਈ ਹੋਈ ਸੀਗੀ ਤੇ ਮੰਮੀ ਨਾ ਉਹ ਅੰਦਰ ਦਵਾਈ ਦਵਾਈ ਖਾ ਕੇ ਲੰਮੇ ਪਏ ਸੀ, ਕੱਲ ਪਰਸੋਂ ਦਾ ਬੁਖਾਰ ਹੋਣ ਡਿਆ ਆ। ਤੇ ਉਹ ਮੈਂ ਛੱਤ ਤੇ ਕੱਪੜੇ ਲਾਹੁਣ ਗਈ। ਹਾਂਜੀ, ਦੀਦੀ ਤੇ ਵਿਆਹ ਤੇ ਗਏ ਨੇ ਨਾ। ਹਾਂਜੀ, ਦੀਦੀ ਦੀ ਭੈਣ ਦੀ ਕੁੜੀ ਦਾ ਵਿਆਹ ਆ। ਤੇ ਉਹ ਦੀਦੀ ਤੇ ਵਿਆਹ ਤੇ ਗਏ ਨੇ ਤੇ ਮੈਂ ਛੱਤ ਤੇ ਕੱਪੜੇ ਸੁੱਕਣੇ ਪਾਉਣ ਚਲੀ ਗਈ ਤੇ ਕਿਤੇ ਮੰਮੀ ਨੇ ਮੈਨੂੰ ਆਵਾਜ਼ ਦਿੱਤੀ ਆ ਵੀ ਕਿ ਮੈਨੂੰ ਬਾਥਰੂਮ ਕਰਵਾ ਲਿਆ। ਤੇ ਮੈਂ ਉਹ ਆਈ, ਆਵਾਜ਼ ਨਹੀਂ ਸੁਣੀ ਤੇ ਉਹ ਮੰਮੀ ਆਪੇ ਹੀ ਉੱਠ ਕੇ ਚੱਲੇ ਤੇ ਥੱਲੇ ਡਿੱਗ ਪਏ ਆ। ਹਾਂਜੀ, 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 ਸੱਟ ਤੇ ਲੱਗੀ, ਮਾਸ ਫਟ ਗਿਆ ਆ ਪਿੰਨੀ ਜੀ ਦੇ ਥੱਲਿਓਂ ਨਾ, ਮਾਸ ਫਟ ਗਿਆ ਲੱਗਦਾ। ਹਾਂਜੀ, ਪੱਟੀ ਪੁੱਟੀ ਕੀਤੀ ਹੈ ਚਾਚੀ ਜੀ ਮੈਂ। ਹਾਂਜੀ, ਆਓਗੇ ਤੁਸੀਂ?
ਉਈ, ਹਾਏ।
ਹਾਏ ਮੰਮੀ, ਥੱਲੇ ਰੱਖੋ ਲੱਤ। ਹਾਂਜੀ, ਹਾਂਜੀ, ਮੰਮੀ ਨੇ ਲੱਤ ਪੀੜ ਹੁੰਦੀ ਆ ਨਾ। ਹਾਂਜੀ ਚਾਚੀ, ਆਓਗੇ?
ਹਾਏ।
ਕਿੱਥੇ ਗਏ ਹੋ?
ਉਹਨੇ ਨਹੀਂ ਆਉਣਾ।
ਅੱਛਾ, ਕੁੜੀ ਕੋਲ ਗਏ ਜੋ?
ਉਹਨੇ ਆਉਣਾ ਹੀ ਨਹੀਂ।
ਠੀਕ ਹੈ ਚਾਚੀ।
ਭਾਵੇਂ ਕੁੜੀ ਕੋ ਗਈ ਹੋਵੇ ਤੇ ਭਾਵੇਂ ਮੁੰਡੇ ਕੋ, ਉਹਨੇ ਨਹੀਂ ਆਉਣਾ।
ਚੰਗਾ। ਤੁਹਾਨੂੰ ਪਤਾ ਹੀ ਹੈ, ਚਾਚੀ ਕਹਿੰਦੇ ਮੈਂ ਤਾਂ ਕੁੜੀ ਕੋ ਗਈ ਆ।
ਹਾਂ, ਚਲੋ।
ਮੈਂ ਤਾਂ ਕੱਲ ਪਰਸੋਂ ਤੱਕ ਆਵਾਂਗੀ।
ਹਾਏ, ਕੋਈ ਗੱਲ ਨਹੀਂ।
ਚਲੋ ਕੋਈ ਨੀ ਮੰਮੀ, ਤੁਸੀਂ ਲੱਤ ਸਿੱਧੀ ਰੱਖੋ।
ਮੈਂ ਨਾ ਹੁਣ ਮੈਂ ਘੜੀ ਲੰਮੇ ਪੈ ਜਾਨੀ ਆ।
ਹਾਂਜੀ ਮੰਮੀ।
ਟਿਕ ਜਾਨੀ ਆ, ਤੇ ਤੂੰ ਇਸ ਤਰ੍ਹਾਂ ਕਰ ਕਿ ਆਪਣੇ ਖਾਣ ਨੂੰ ਵੀ ਕੁਝ ਬਣਾ ਲਾ।
ਕੋਈ ਨਾ ਮੰਮੀ, ਮੈਂ ਬਣਾ ਲੈਣੀ, ਬੱਚਿਆਂ ਜੋਗੀ ਬਣਾ ਬਣਾ ਕੇ ਰੱਖ ਲੈਣੀ।
ਹਾਂ।
ਚਾਹ ਬਣਾ ਕੇ ਦਵਾਂ?
ਚਾਹ ਘੁੱਟ ਬਣਾ ਦੇ ਮੈਨੂੰ।
ਹਾਂਜੀ, ਚਲੋ ਮੈਂ ਚਾਹ ਬਣਾ ਕੇ ਰੱਖ ਦੇ ਲਿਆਨੀ ਆ ਮੰਮੀ।
ਆ ਫੋਨ ਪਿਆ ਜੇ ਕਿਸੇ ਦਾ ਆ ਨਾ ਜਾਵੇ।
ਕੁਛ ਵੇਲੇ ਮੇਰੇ ਤੇ ਕੰਮ, ਮੈਂ ਉਧਰ ਵੀ ਜਾਣਾ ਸੀ, ਮੈਨੂੰ ਬੁਲਾਇਆ ਸੀ, ਕਿਸੇ ਦਾ ਫੈਸਲਾ ਸੀਗਾ।
ਚਲੇ।
ਤੇ ਹੁਣ ਮੈਂ ਕੀ ਕਰਾਂ?
ਹਾਂਜੀ, ਚਲੋ ਕੋਈ ਨੀ।
ਚੱਲ ਕੋਈ ਨੀ, ਕੱਲ ਤੱਕ ਤੇ ਮੈਨੂੰ ਆਰਾਮ ਆ ਹੀ ਜਾਣਾ ਹੈ।